ਰਾਮਕਲੀ ਮਹੱਲਾ ਪੰਜਵਾਂ। Rakhanhar Dayal. Kot Bhav Khande Nimkh Khiyal. ਸਗਲ ਅਰਾਧੈ ਜੰਤ ਮਿਲੀਐ ਪ੍ਰਭ ਗੁਰ ਮਿਲ ਮੰਤ। ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਇਹ ਸ਼ਬਦ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦਾ ਰਾਗ ਰਾਮਕਲੀ ਦੇ ਵਿੱਚ ਉਚਾਰਨ ਕੀਤਾ ਹੋਇਆ ਹੈ। ਇਹ ਸ਼ਬਦ ਅੱਠ ਸੌ ਚੁਰਾਨਵੇਂ ਨੰਬਰ ਅੰਗ ਉੱਤੇ ਅੰਕਿਤ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਪਰਮਾਤਮਾ ਦਾ ਨਾਮ ਹੀ ਸਾਰੇ ਪਾਪਾਂ ਦਾ ਨਾਸ਼ ਕਰਨ ਵਾਲਾ ਹੈ। ਕੋਈ ਕਰਮ ਧਰਮ, ਕੋਈ ਗਿਆਨ ਚਰਚਾ, ਕੋਈ ਰਿੱਧੀਆਂ ਸਿੱਧੀਆਂ ਇਸ ਦੀ ਬਰਾਬਰੀ ਨਹੀਂ ਕਰ ਸਕਦੀਆਂ। ਇਸ ਦੇ ਲਈ ਗੁਰੂ ਸਾਹਿਬ ਫਰਮਾਨ ਕਰਦੇ ਹਨ, Rakhanhar Dayal, ਸਭ ਦੀ ਰੱਖਿਆ ਕਰਨ ਵਾਲਾ ਦਇਆ ਦਾ ਘਰ। ਕੋਟ ਭਵ ਖੰਡੇ, ਕਰੋੜਾਂ ਜਨਮਾਂ ਦੇ ਗੇੜ ਖੰਡੇ ਨਾਸ ਹੋ ਜਾਂਦੇ ਹਨ। ਨਿਮਖ ਖਿਆਲ, ਅੱਖ ਦੇ ਚਮਕਣ ਜਿਤਨਾ ਸਮਾਂ ਅਗਰ ਅਸੀਂ ਧਿਆਨ ਲਗਾਈਏ, ਸਗਲ ਅਰਾਧੈ ਜੰਤ, ਸਗਲ ਜੰਤ ਸਾਰੇ ਹੀ ਜੀਵ ਜੰਤ ਅਰਾਧੈ ਸਿਮਰਦੇ ਹਨ। ਮਿਲ ਪ੍ਰਭ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਦੇ ਲਈ ਗੁਰ ਮਿਲ ਮੰਤ, ਇਹ ਮੰਤਰ ਗੁਰੂ ਦੇ ਰਾਹੀਂ ਮਿਲਦਾ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਭਾਈ, ਪਰਮਾਤਮਾ ਸਭ ਜੀਵਾਂ ਦੀ ਰੱਖਿਆ ਕਰਨ ਦੇ ਸਮਰੱਥ ਹੈ, ਦਇਆ ਦਾ ਸੋਮਾ ਹੈ। ਜੇ ਅੱਖ ਝਮਕਣ ਜਿਤਨੇ ਸਮੇਂ ਵਾਸਤੇ ਵੀ ਉਸ ਦਾ ਧਿਆਨ ਧਰੀਏ ਤਾਂ ਕਰੋੜਾਂ ਜਨਮਾਂ ਦੇ ਗੇੜ ਕੱਟੇ ਜਾਂਦੇ ਹਨ। ਸਾਰੇ ਜੀਵ ਜੰਤੂ ਉਸੇ ਦਾ ਹੀ ਆਰਾਧਨ ਕਰਦੇ ਹਨ। ਹੇ ਭਾਈ, ਗੁਰੂ ਨੂੰ ਮਿਲ ਕੇ, ਗੁਰੂ ਦਾ ਉਪਦੇਸ਼ ਲੈ ਕੇ ਪ੍ਰਭੂ ਨੂੰ ਮਿਲ ਸਕੀਦਾ ਹੈ। ਜੀਅਨ ਕੋ ਦਾਤਾ ਮੇਰਾ ਪ੍ਰਭ, ਪੂਰਨ ਪਰਮੇਸ਼ਰ ਸੁਆਮੀ।
ਘਟ ਘਟ ਰਾਤਾ ਮੇਰਾ ਪ੍ਰਭ ਰਹਾਉ। ਜੀਅਨ ਕੋ ਸਾਰਿਆਂ ਜੀਵਾਂ ਦਾ, ਦਾਤਾ ਸਭ ਨੂੰ ਦਾਤਾਂ ਦੇਣ ਵਾਲਾ ਮੇਰਾ ਪ੍ਰਭ ਮੇਰਾ ਅਕਾਲ ਪੁਰਖ ਪਰਮਾਤਮਾ, ਪੂਰਨ ਪਰਮੇਸ਼ਰ ਸੁਆਮੀ, ਪੂਰਨ ਹਰ ਇੱਕ ਥਾਂ ਵਿਆਪਕ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਸੁਆਮੀ ਮਾਲਕ, ਘਟ ਘਟ ਹਰੇਕ ਸਰੀਰ ਦੇ ਵਿੱਚ ਰਾਤਾ ਰਮਿਆ ਹੋਇਆ ਮੇਰਾ ਪ੍ਰਭ ਮੇਰਾ ਅਕਾਲ ਪੁਰਖ ਪਰਮਾਤਮਾ। ਹੇ ਭਾਈ, ਮੇਰਾ ਪ੍ਰਭੂ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਉਹ ਮੇਰਾ ਮਾਲਕ ਪਰਮੇਸ਼ਰ ਸਭ ਵਿੱਚ ਵਿਆਪਕ ਹੈ, ਹਰੇਕ ਸਰੀਰ ਵਿੱਚ ਰਮਿਆ ਹੋਇਆ ਹੈ। ਤਾ ਕੀ ਗਹੀ ਮਨ ਓਟ, ਬੰਧਨ ਤੇ ਹੋਈ ਛੋਟ। ਹਿਰਦੈ ਜਪ ਪਰਮਾਨੰਦ, ਮਨ ਮਾਹੇ ਭਏ ਆਨੰਦ। ਸਤਿਗੁਰੂ ਫਰਮਾਨ ਕਰਦੇ ਹਨ, ਤਾਂ ਕਿ ਉਸ ਪਰਮਾਤਮਾ ਦੀ ਗਹੀ ਫੜ ਲਈ। ਮਨ ਓਟ, ਹੇ ਮਨ, ਜਿਸ ਮਨੁੱਖ ਨੇ ਉਸ ਪਰਮਾਤਮਾ ਦੀ ਓਟ ਲੈ ਲਈ, ਸਹਾਰਾ ਲੈ ਲਿਆ, ਬੰਧਨ ਤੇ ਹੋਈ ਛੋਟ। ਮਾਇਆ ਦੇ ਸਾਰੇ ਬੰਧਨਾਂ ਦੇ ਵਿੱਚ ਉਸ ਨੂੰ ਮੁਕਤੀ ਮਿਲ ਜਾਂਦੀ ਹੈ, ਆਜ਼ਾਦੀ ਮਿਲ ਜਾਂਦੀ ਹੈ। ਹਿਰਦੈ ਜਪ ਪਰਮਾਨੰਦ, ਅਗਰ ਹਿਰਦੇ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਜਪਿਆ ਜਾਏ, ਪਰਮਾਨੰਦ ਪਰਮ ਸੁਖ, ਮਨ ਮਾਹੇ ਭਏ ਆਨੰਦ, ਤੇ ਮਨ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਦਾ ਖੇੜਾ ਹੋ ਜਾਂਦਾ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਮਨ, ਜਿਸ ਮਨੁੱਖ ਨੇ ਪਰਮਾਤਮਾ ਦਾ ਆਸਰਾ ਲੈ ਲਿਆ, ਮਾਇਆ ਦੇ ਮੋਹ ਦੇ ਬੰਧਨਾਂ ਤੋਂ ਉਸ ਦੀ ਖਲਾਸੀ ਹੋ ਗਈ। ਸਭ ਤੋਂ ਉੱਚੇ ਸੁੱਖ ਦੇ ਮਾਲਕ ਪ੍ਰਭੂ ਨੂੰ ਹਿਰਦੇ ਵਿੱਚ ਜਪ ਕੇ ਮਨ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਬਣ ਜਾਂਦੀਆਂ ਹਨ। ਤਾਰਨ ਤਰਨ ਹਰ ਸ਼ਰਨ, ਜੀਵਨ ਰੂਪ ਹਰ ਚਰਨ, ਸੰਤਨ ਕੇ ਪ੍ਰਾਣ ਆਧਾਰ, ਊਚੇ ਤੇ ਊਚ ਅਪਾਰ।
ਪਰਮਾਤਮਾ ਦਾ ਨਾਮ ਹੀ ਤਰਨ ਜਹਾਜ਼ ਹੈ। ਹਰ ਸ਼ਰਨ ਪਰਮਾਤਮਾ ਦੀ ਸ਼ਰਨ ਲੈ ਕੇ ਜੀਵਨ ਰੂਪ ਹਰ ਚਰਨ। ਅਗਰ ਪਰਮਾਤਮਾ ਦੇ ਨਾਮ ਨੂੰ ਹੀ ਜੀਵਨ ਰੂਪ ਆਤਮਿਕ ਜੀਵਨ ਦੇਣ ਵਾਲਾ, ਹਰ ਚਰਨ ਪਰਮਾਤਮਾ ਦੇ ਕੋਮਲ ਚਰਨ, ਸੰਤਨ ਕੈ ਪ੍ਰਾਨ ਆਧਾਰ। ਅਕਾਲ ਪੁਰਖ ਪਰਮਾਤਮਾ ਆਪਣੇ ਸੰਤਾਂ ਦੇ ਪ੍ਰਾਣਾਂ ਦਾ ਆਸਰਾ ਹੈ। ਉੱਚੇ ਤੇ ਉੱਚ ਅਪਾਰ, ਉਹ ਅਕਾਲ ਪੁਰਖ ਪਰਮਾਤਮਾ ਉੱਚੇ ਤੋਂ ਉੱਚਾ ਹੈ, ਸਭ ਤੋਂ ਬੇਅੰਤ ਹੈ। ਸਤਿਗੁਰੂ ਫਰਮਾਨ ਕਰਦੇ ਨੇ, ਭਾਈ ਪਰਮਾਤਮਾ ਦਾ ਆਸਰਾ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਲਈ ਜਹਾਜ਼ ਹੈ। ਪ੍ਰਭੂ ਦੇ ਚਰਨਾਂ ਦੀ ਓਟ ਆਤਮਿਕ ਜੀਵਨ ਦੇਣ ਵਾਲੀ ਹੈ। ਪਰਮਾਤਮਾ ਸੰਤ ਜਨਾਂ ਦੀ ਜਿੰਦ ਦਾ ਆਸਰਾ ਹੈ। ਉਹ ਸਭਨਾਂ ਤੋਂ ਉੱਚੇ ਤੇ ਉੱਚਾ ਤੇ ਬੇਅੰਤ ਹੈ। ਸੋ ਮਤ ਸਾਰ ਜਿਤ ਹਰ ਸਮਰੀਜੈ, ਕਰ ਕਿਰਪਾ ਜਿਸ ਆਪੇ ਦੀਜੈ। ਸੂਖ ਸਹਿਜ ਆਨੰਦ ਹਰ ਨਾਉ, ਨਾਨਕ ਜਪਿਆ ਗੁਰ ਮਿਲ ਨਾਉ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਮਨ, ਸੋ ਮਤ ਉਹ ਅਕਲ ਸਾਰ ਗ੍ਰਹਿਣ ਕਰ, ਜਿਤ ਜਿਸ ਦੇ ਨਾਲ ਹਰ ਸਮਰੀਜੈ ਪਰਮਾਤਮਾ ਦੇ ਨਾਮ ਨੂੰ ਸਿਮਰਿਆ ਜਾਏ। ਕਰ ਕਿਰਪਾ ਜਿਸ ਆਪੇ ਦੀਜੈ। ਲੇਕਿਨ ਸਤਿਗੁਰੂ ਫਰਮਾਨ ਕਰਦੇ ਹਨ ਕਿ ਜਿਸ ਨੂੰ ਪਰਮਾਤਮਾ ਆਪ ਕਿਰਪਾ ਕਰਕੇ ਉਹ ਮੱਤ ਦਿੰਦਾ ਹੈ, ਸੋ ਆਪੇ ਦੀਜੈ, ਉਹ ਆਪ ਹੀ ਉਸ ਨੂੰ ਦਿੰਦਾ ਹੈ। ਸੂਖ ਸਹਿਜ ਆਨੰਦ ਹਰ ਨਾਉ, ਸੂਖ ਸੁੱਖਾਂ ਦਾ ਖਜ਼ਾਨਾ, ਸਹਿਜ ਆਨੰਦ ਹਰ ਨਾਉ, ਸਹਿਜ ਆਤਮਿਕ ਅਡੋਲਤਾ, ਹਰ ਨਾਉ ਪਰਮਾਤਮਾ ਦਾ ਨਾਮ। ਨਾਨਕ ਜਪਿਆ ਗੁਰ ਮਿਲ ਨਾਉ, ਹੇ ਨਾਨਕ ਪਰਮਾਤਮਾ ਦਾ ਨਾਮ ਗੁਰੂ ਨੂੰ ਮਿਲ ਕੇ ਹੀ ਜਪਿਆ ਜਾਂਦਾ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਭਾਈ ਉਹ ਮਤ ਗ੍ਰਹਿਣ ਕਰ ਜਿਸ ਦੇ ਰਾਹੀਂ ਪਰਮਾਤਮਾ ਦਾ ਸਿਮਰਨ ਕੀਤਾ ਜਾ ਸਕੇ। ਪਰ ਉਹੀ ਮਨੁੱਖ ਅਜਿਹੀ ਮਤ ਗ੍ਰਹਿਣ ਕਰਦਾ ਹੈ ਜਿਸ ਨੂੰ ਪ੍ਰਭੂ ਆਪ ਕਿਰਪਾ ਕਰਕੇ ਆਪ ਹੀ ਦਿੰਦਾ ਹੈ। ਪਰਮਾਤਮਾ ਦਾ ਨਾਮ ਸੁਖ, ਆਤਮਿਕ ਅਡੋਲਤਾ ਤੇ ਆਨੰਦ ਦਾ ਸੋਮਾ ਹੈ।
ਹੇ ਨਾਨਕ, ਜਿਸ ਨੇ ਇਹ ਨਾਮ ਜਪਿਆ ਹੈ, ਉਸ ਨੂੰ ਗੁਰੂ ਨੂੰ ਮਿਲ ਕੇ ਹੀ ਜਪਿਆ। ਇਸ ਦੇ ਲਈ ਸਤਿਗੁਰੂ ਫਰਮਾਨ ਕਰਦੇ ਹਨ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਇਸ ਸੰਸਾਰ ਦੇ ਵਿੱਚ ਮੁਕਤੀ ਨਹੀਂ ਹੋ ਸਕਦੀ। ਪਰਮਾਤਮਾ ਸਭ ਕੁਝ ਕਰਨ ਦੇ ਸਮਰੱਥ ਹੈ। ਪਰਮਾਤਮਾ ਇੱਕ ਪਲ ਦੇ ਵਿੱਚ, ਇੱਕ ਛਿੰਦੇ ਵਿੱਚ ਸਾਡੇ ਕੀਤੇ ਹੋਏ ਕਰੋੜਾਂ ਪਾਪ ਨਾਸ਼ ਕਰ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।